ਕਲਕੱਤਾ ਵਿਖੇ ਵਾਪਰੇ ਦਰਦਨਾਕ ਰੇਪ ਅਤੇ ਕਤਲकांड ਦੇ ਮਾਮਲੇ ਨੂੰ ਲੈ ਕੇ ਪੂਰੇ ਦੇਸ਼ ਭਰ ਵਿੱਚ ਲਗਾਤਾਰ ਪ੍ਰਦਰਸ਼ਨ ਹੋ ਰਹੇ ਨੇ ਅਤੇ ਮੰਗ ਕੀਤੀ ਚਾਰੀਏ ਕਿ ਦੋਸ਼ੀਆਂ ਨੂੰ ਫਾਂਸੀ ਦਿੱਤੀ ਜਾਵੇ। ਇਸੇ ਮਾਮਲੇ ਨੂੰ ਲੈ ਕੇ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਮੁਖ ਸੇਵਾਦਾਰ ਬਾਬਾ ਕੇਵਲ ਸਿੰਘ ਚਾਕਰ ਜੀ ਅਤੇ ਵੱਖ-ਵੱਖ ਐਸ.ਜਤੇਬੰਦੀਆਂ ਦੇ ਆਗੂਆਂ ਵੱਲੋਂ ਗੜਸ਼ੰਕਰ ਵਿਖੇ ਪ੍ਰਸ਼ਾਸਨ ਨੂੰ ਦੇਸ਼ ਦੇ ਰਾਸ਼ਟਰਪਤੀ ਦੇ ਨਾਮ ਇੱਕ ਮੰਗ ਪੱਤਰ ਦਿੱਤਾ ਗਿਆ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ। ਸਮੁੱਚੀ ਪ੍ਰਬੰਧਕ ਕਮੇਟੀ ਦੇ ਨਾਲ ਅਮੇੜਕਰ ਸਨਾਂ ਤਰਵੰਤਪੁਰ ਦੇ ਨਾਲ ਸਾਰੀ ਟੀਮ ਜਿਹੜੀ ਹੈ ਉਹ ਐਸ ਡੀ ਐਮ ਦਾ ਪ੍ਰਕਾਸ਼ ਸ਼ੰਕਰ ਵਿਥੇ ਆਏ ਆ ਅੱਜ ਦਾ ਜਿਹੜਾ ਸਾਡਾ ਮਸਲਾ ਬੜਾ ਦੁਖਦ ਹੈ ਬੜਾ ਬੜਾ ਹੀ ਸ਼ਰਮਨਾਕ ਜਿਹੜਾ ਕਾਰਾ ਭਾਰ ਦੀ ਧਰਤੀ ਤੇ ਹੋਇਆ ਕੋਲਕਾਤਾ ਦੇ ਵਿੱਚ ਨਮਤਾ ਜੋ ਬੇਨਾਮ ਜਿਹੜੀ ਕੁੜੀ ਹੈ ਬੇਬਨਾਮ ਜੋ ਕਿ ਉਹ ਜਿਹੜੀ ਇੱਕ ਨੌਜਵਾਨ ਲੜਕੀ ਜਿਹੜੀ ਡਾਕਟਰ ਹੈ ਉਹਦੇ ਨਾਲ ਬੜੀ ਦਰਿੰਦਗੀ ਦੇ ਨਾਲ ਦੰਦਿਆਂ ਨੇ ਪੇਸ਼ ਆ ਕੇ ਉਹਨੂੰ ਮੌਦੇ ਘਟਾ ਦਿੱਤਾ ਅਫਸੋਸ ਹੈ ਕਿ ਆਟਾ ਦਾ ਹੱਕੇ ਹੋ ਚਲੇ ਇਸ ਮੁਲਕ ਨੂੰ ਆਜ਼ਾਦ ਹੋਇਆ ਜਿੱਥੇ ਇਹ ਨਾਅਰਾ ਦਿੱਤਾ ਗਿਆ ਕਿ ਬੇਟੀ ਪੜ੍ਹਾਓ ਬੇਟੀ ਬਚਾਓ ਮੈਂ ਸਮਝਦਾ ਕਿ ਬੇਟੀ ਪੜ੍ਹਾਓ ਬੇਟੀ ਬਚਾਓ ਵਾਲਾ ਨਾਅਰਾ ਜਿਹੜਾ ਇਹ ਸਿਰਫ ਫੋਕਾ ਰਹਿ ਗਿਆ ਇਹਦੇ ਵਿੱਚ ਅਮਲੀ ਜਾਮੇ ਵਾਲਾ ਕੋਈ ਕੰਮ ਨਹੀਂ ਰਹਿ ਗਿਆ ਅੱਜ ਭਾਰਤ ਦੀ ਧਰਤੀ ਤੇ ਐਡਾ ਸ਼ਰਮਨਾਕ ਜਿਹੜਾ ਘਟਨਾ ਜਿਹੜੀ ਪੇਸ਼ ਆਈ ਹੈ ਪਰ ਸਰਕਾਰਾਂ ਨੇ ਉਹਦੇ ਤੇ ਕੋਈ ਐਡਾ ਬਿਆਨ ਨਹੀਂ ਦਿੱਤਾ ਕੋਈ ਡਿਕਾਰਵਾਈ ਨਹੀਂ ਹੋਈ ਜਦ ਕੇ ਬੜੀਏ ਪੂਰੇ ਮੁਲਕ ਨੂੰ ਸ਼ਰਮਸ਼ਾਰ ਕਰਨ ਦੇਣ ਵਾਲੀ ਘਟਨਾ ਹੈ ਜਿਸ ਲੜਕੀ ਨੇ ਡਾਕਟਰ ਬਣ ਕੇ ਬੇਅੰਤ ਲੋਕਾਂ ਦੇ ਕਸ਼ਟ ਦੂਰ ਕਰਨੇ ਸੀ ਉਹਨੂੰ ਕੋਹ ਕੋ ਕੇ ਦਰਿੰਦਗੀ ਨਾਲ ਉਹਦਾ ਬਲਾਤਕਾਰ ਕੀਤਾ ਗਿਆ ਉਹਦੀ ਪੱਤ ਲੁੱਟੀ ਗਈ ਉਹਨੂੰ ਮੌਤ ਦੇ ਘਾਟ ਤਾਰਤਾ ਗਿਆ ਬੜਾ ਸ਼ਰਮਨਾਕ ਹੈ ਔਰ ਇੱਥੇ ਸਮੁੱਚੀ ਮਨੁੱਖਤਾ ਦਾ ਜਿਹੜਾ ਸਿਰ ਹੈ ਉਹ ਸ਼ਰਮਨਾ ਝੁਕਦਾ ਹੈ ਸੋ ਇਸ ਸੰਦਰਭ ਦੇ ਅੰਦਰ ਅੱਜ ਅਸੀਂ ਸ੍ਰੀ ਗੁਰਵਦਾਸ ਮਹਾਰਾਜ ਜੀ ਦੇ ਤਪੋਸਥਾਨ ਸ੍ਰੀ ਖਰਾਲਗੜ੍ਹ ਸਾਹਿਬ ਤੋਂ ਸੂਚੀ ਵਿਭੰਗ ਕਮੇਟੀ ਤੇ ਮੇਡ ਕਰ ਸੈਨਾ ਪ੍ਰਵੰਤ ਭੂਨੋ ਜੀ ਦੇ ਨਾਲ ਸੂਚੀ ਟੀਮ ਅਜਮਾਨਜੋਗ ਐਸਜੀਐਮ ਸਾਹਿਬ ਨੂੰ ਇੱਕ ਅਸੀਂ ਮੈਮੋਰੈਂਡਮ ਦੇਣ ਆਏ ਆ ਇਹ ਮੈਮੋਰੈਂਡਮ ਅਸੀਂ ਆਪਣੀ ਰਾਜਧਾਨੀ ਦਿੱਲੀ ਵਿਖੇ ਮਾਨਜੋਗ ਰੈਕਟਰ ਪੱਤੀ ਜੀ ਦੇ ਨਾਮ ਲਿਖਿਆ ਹੈ ਤਾਂ ਕਿ ਉਹਨਾਂ ਕਾਤਲਾਂ ਨੂੰ ਉਹਨਾਂ ਦਰਿੰਦਿਆਂ ਨੂੰ ਫਾਂਸੀ ਹੋ ਸਕੇ ਸਰਕਾਰ ਨੂੰ ਚਾਹੀਦਾ ਹੈ ਕਿ ਇਦਾਂ ਦਾ ਬਿੱਲ ਲੈ ਕੇ ਆਣ ਬਰਸ਼ੀਤੀ ਬਿੱਲ ਆ ਜਾਂਦੇ ਕਿ ਕਿਸਾਨਾਂ ਦੇ ਜ਼ਮੀਨ ਖੋਣੀ ਹੈ ਕੋਈ ਹੋਰ ਲਾਗੂ ਕਰਨਾ ਹੈ ਤਾਂ ਬਿੱਲ ਬੜੀ ਹਲਦੀ ਬਣ ਜਾਂਦਾ ਪਰ ਅਜੇ ਹਾਲ ਬਿੱਲ ਕਿਉਂ ਨਹੀਂ ਬਣ ਰਿਹਾ ਜਿਸ ਬਿੱਲ ਨਾਲ ਇਹ ਜਿਹੜੀਆਂ ਭਾਰ ਦੀਆਂ ਬੇਟੀਆਂ ਆਇਆਂ ਭਾਰ ਦੀਆਂ ਬੱਚੀਆਂ ਆਇਆਂ ਜਿਹੜੀਆਂ ਜਿਨ੍ਹਾਂ ਅੰਦਰ ਕਲਾ ਹੈ ਜਿਨ੍ਹਾਂ ਅੰਦਰ ਕੁਸ਼ ਕਰਨ ਗੁਜ਼ਰਨ ਦਾ ਜੋਸ਼ ਹੈ ਜਿਨ੍ਹਾਂ ਅੰਦਰ ਕੈਲੀਬਰ ਹੈ ਉਹਨਾਂ ਨੂੰ ਇਦਾਂ ਦਰਿੰਦਗੀ ਨਾਲ ਮਾਰਿਆ ਜਾਂਦਾ ਉਹਨਾਂ ਨੂੰ ਬਚਾਉਣ ਦਾ ਕਿਉਂ ਨਹੀਂ ਬਿੱਲ ਅੱਜ ਤੱਕ ਆ ਰਿਹਾ ਸੋ ਮੈਂ ਇਹ ਪੰਜਾਬ ਸਰਕਾਰ ਨੂੰ ਵੀ ਇਸ ਮਾਧਿਅਮ ਤੋਂ ਬੇਨਤੀ ਕਰੂੰਗਾ ਸਰਪਗਵਾਨ ਸਿੰਘ ਮਾਨ ਨੂੰ ਉਹ ਵੀ ਸਰਕਾਰ ਨੂੰ ਸੈਂਟਰ ਨੂੰ ਲਿਖ ਕੇ ਭੇਜਣਾ ਤਾਂ ਕਿ ਜਿਹੜਾ ਇਹ ਇੱਕ ਬਿੱਲ ਇਦਨਾ ਬਣ ਸਕੇ ਸੈਂਟਰ ਵੀ ਇਦਨਾ ਹਣਾਵੇ ਬਿੱਲ ਪੰਜਾਬ ਸਰਕਾਰ ਵੀ ਇਦਨਾ ਬਿੱਲ ਬਣਾਵੇ ਜਿੱਥੇ ਬੱਚੀਆਂ ਜਿਹੜੀਆਂ ਆ ਉਹ ਸੁਰੱਖਿਆਤ ਹੋਣ ਕਲੀਆਂ ਬੱਚੀਆਂ ਹੀ ਨਹੀਂ ਆਮ ਜਿਹੜੀ ਆਵਾਮ ਹੈ ਉਹ ਪੂਰੀ ਨਡਰ ਹੋ ਕੇ ਆਰਾਮ ਦੇ ਨਾਲ ਆਪਣਾ ਕੰਮ ਕਰ ਸਕਣ ਸੋ ਜਿਹੜੇ ਦਰਿੰਦੇ ਆ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੀ ਅਸੀਂ ਮੰਗ ਕਰ ਰਹੇ ਹਾਂ ਜਿਵੇਂ ਬਾਬਾ ਕੇਵਲ ਸਿੰਘ ਜੀ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਤਫਸਤਾਨ ਖਾਲਸਾ ਸਾਹਿਬ ਨੇ ਦੱਸਿਆ ਕੀ ਅੱਜ ਉਸ ਡਾਕਟਰ ਬੱਚੀ ਦੇ ਨਾਲ ਜਿਵੇਂ ਦਰਿੰਦਿਆਂ ਨੇ ਦਰਿੰਦਗੀ ਦੇ ਨਾਲ ਬਲਤਕਾਰ ਕੀਤਾ ਔਰ ਉਹਨੂੰ ਮੁਆਦਬਾ ਘਾਟਾ ਤਾਰਿਆ ਉਹਦੇ ਸਬੰਧ ਦੇ ਵਿੱਚ ਅਸੀਂ ਤਾਪਸਥਾਨ ਵੱਲੋਂ ਤੇ ਮੈਡੀਕਲ ਸੈਨਾ ਵੱਲੋਂ ਸਾਂਝਾ ਮੰਗ ਪੱਤਰ ਦੇਣ ਆਏ ਹਾਂ ਤਾਂ ਜੋ ਇਹਨਾਂ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਧੰਨ ਸਾਬਾ ਜੀ ਕਿ ਫਤਿਹ ਅੱਜ ਅਸੀਂ ਅੰਬੇਡਕਰ ਸਹਿਯੋਗ ਐਸਟੀਐਮ ਸਾਹਿਬ ਨੂੰ ਰਾਸ਼ਟਰਪਤੀ ਜੀ ਦੇ ਨਾਮ ਮੰਗ ਪੱਤਰ ਦੇਣ ਆਏ ਹਾਂ ਗੁਰਬਾਣੀ ਦਾ ਪਾਵਨ ਪਵਿੱਤਰ ਸ਼ਬਦ ਹੈ ਸੋ ਕਿਉ ਮੰਦਾ ਆਖੀ ਜਿਤ ਜਮੇ ਰਜਾਨ ਗੁਰਬਾਣੀ ਦੇ ਵਿੱਚ ਗੁਰੂ ਮਹਾਰਾਜ ਨੇ ਔਰਤ ਨੂੰ ਬਹੁਤ ਉੱਚੀ ਪਦਵੀ ਦਿੱਤੀ ਆ ਔਰਤ ਨੇ ਸੂਰ ਬੀਰਾਂ ਨੂੰ ਯੋਧਿਆਂ ਨੂੰ ਮਹਾਵਲੀਆਂ ਨੂੰ ਜਨਮ ਦਿੱਤਾ ਔਰ ਅੱਜ ਵੀ ਜਿਹੜਾ ਹੈਗਾ ਅਸੀਂ ਆਪਣੇ ਆਪ ਨੂੰ ਯਾਦ ਕਹਿੰਦੇ ਹਾਂ ਯਾਦ ਮੁਲਕ ਦੇ ਵਿੱਚ ਰਹਿਨੇ ਆ ਪਰ ਔਰਤ ਦੀ ਜਿਹੜੀ ਦਸ਼ਾ ਹੈ ਉਹ ਤੁਹਾਡੇ ਸਾਹਮਣੇ ਹੀ ਆ ਔਰਤ ਤੇ ਕਿੰਨਾ ਜ਼ੁਲਮ ਜਾਤੀ ਹੋ ਰਹੀ ਆ ਔਰ ਅਸੀਂ ਇਹ ਸਰਕਾਰਾਂ ਨੂੰ ਮੰਗ ਕਰਦੇ ਆ ਵੀ ਇਦਾਂ ਦੇ ਜਿਹੜੇ ਹੈਗੇ ਆ ਬਿਰਿੰਦੇ ਹੈਗੇ ਆ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਉਹਨਾਂ ਨੂੰ 60% ਸਜ਼ਾ ਦਿੱਤੀ ਫਾਂਸੀ ਤੇ ਲਟਕਾਇਆ ਜਾਂਦਾ ਜੈ ਪੀ ਵੀ ਜੈ ਭਾਰ ਬਿਲਕੁਲ ਚੰਦਰ ਕੰਸਲਟੈਂਟਸ ਲਿਮਟਿਡ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕਟ੍ਰੇਡ ਬੇਟਫਾਰਮ ਇਜ਼ ਨਾਓ ਅਵੇਲੇਬਲ ਔਨ ਯੂਅਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਦੈਨ 5 ਇਅਰਸ ਐਕਸਪੀਰੀਅੰਸ ਇਨ ਸੇਮ ਲਾਈਨ He used to work with reputed companies, agencies as well local builders with brothers. He is professional by plumbing, electrician, masonry, car For more information, please contact him at under Check platform www.checktrade.com slash 921760. Chander Consultants Limited call him on this number 07940795686 ਔਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ